ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. ਸਰਬ ਨੌਜਵਾਨ ਵੈਲਫੇਅਰ ਸੁਸਾਇਟੀ, ਸਰਬ ਨੌਜਵਾਨ ਸਭਾ ਰਜਿਸਟਰ ਫਗਵਾੜਾ ਅਤੇ ਨਹਿਰੂ ਯੁਵਾ ਕੇਂਦਰ ਕਪੂਰਥਲਾ ਵੱਲੋਂ ਸਾਂਝਾ ਉਪਰਾਲਾ ਕਰਦੇ ਹੋਏ ਵਿਸ਼ਵ ਯੋਗਾ ਦਿਵਸ ਗਗਨਦੀਪ ਕੌਰ, ਜ਼ਿਲ੍ਹਾ ਯੂਥ ਅਫਸਰ, ਨਹਿਰੂ ਯੁਵਾ ਕੇਂਦਰ ਕਪੂਰਥਲਾ ਦੇ ਨਿਰਦੇਸ਼ਾਂ ਤਹਿਤ ਸਵਿਤਾ ਪ੍ਰੈਸ਼ਰ, ਅਰਚਨਾ ਬਤਰਾ ਤੇ ਸ਼੍ਰੀਮਤੀ ਜਨਕ ਪਲਾਹੀ ਦੀ ਅਗਵਾਈ ਹੇਠ ਆਰੀਆ IMT college, Palahi road, Phagwara ਵਿਖੇ ਮਨਾਇਆ ਗਿਆ। ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਜੀ ਦੀ ਦੇਖਰੇਖ ਹੇਠ ਸੋਸਵਾ ਪੰਜਾਬ ਦੇ ਸਹਿਯੋਗ ਨਾਲ ਸਕੀਮ ਨੰਬਰ 3 ਵਿਖੇ ਚਲਾਏ ਜਾ ਰਹੇ ਵੋਕੇਸ਼ਨਲ ਟ੍ਰੇਨਿੰਗ ਸੈਂਟਰ ਦੀਆਂ ਲੜਕੀਆਂ ਨੇ ਵੀ ਬੜੇ ਜੋਸ਼ ਨਾਲ ਯੋਗ ਸਾਧਨਾ 'ਚ ਹਿੱਸਾ ਲਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਆਮ ਆਦਮੀ ਪਾਰਟੀ ਦੇ SC wing ਜ਼ਿਲ੍ਹਾ ਕਪੂਰਥਲਾ ਦੇ ਪ੍ਰਧਾਨ ਸੰਤੋਸ਼ ਕੁਮਾਰ ਗੋਗੀ ਨੇ ਹਾਜ਼ਰੀਨ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਯੋਗ ਇੱਕ ਸਾਧਨਾ ਹੈ ਜਿਹੜੀ ਕਿ ਅਭਿਆਸ ਨਾਲ ਸੰਪੂਰਨ ਹੁੰਦੀ ਹੈ ਅਤੇ ਯੋਗ ਦਾ ਸਰੀਰ ਅਤੇ ਮਨ ਉੱਤੇ ਉਦੋਂ ਹੀ ਕਾਰਗਰ ਅਸਰ ਹੁੰਦਾ ਹੈ ਜੇਕਰ ਇਸ ਨੂੰ ਨਿਯਮ ਤੇ ਤਨਦੇਹੀ ਅਤੇ ਵਿਸ਼ਵਾਸ ਨਾਲ ਕੀਤਾ ਜਾਵੇ। ਸਵਿਤਾ ਪ੍ਰੈਸ਼ਰ ਨੇ ਯੋਗ ਦੀ ਮਹੱਤਤਾ ਬਾਰੇ ਦੱਸਦਿਆਂ ਕਿਹਾ ਕਿ ਵਿਅਕਤੀ, ਸਮਾਜ ਤੇ ਦੇਸ਼ ਲਈ ਯੋਗ ਦਾ ਬੜਾ ਮਹੱਤਵ ਹੈ, ਕਿਉਂਕਿ ਹਰੇਕ ਵਿਅਕਤੀ ਸਰੀਰਕ ਅਤੇ ਮਾਨਸਿਕ ਤੰਦਰੁਸਤੀ ਦੀ ਇੱਛਾ ਰੱਖਦਾ ਹੈ। ਅਖੀਰ ਵਿੱਚ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਨੇ ਨਹਿਰੂ ਯੁਵਾ ਕੇਂਦਰ ਕਪੂਰਥਲਾ, ਸਮੂਹ ਪਤਵੰਤਿਆਂ ਅਤੇ ਯੋਗ ਸਾਧਨਾ ਵਿੱਚ ਹਿੱਸਾ ਲੈਣ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਜਨਰਲ ਸਕੱਤਰ ਡਾਕਟਰ ਵਿਜੇ ਕੁਮਾਰ, ਰਵਿੰਦਰ ਸਿੰਘ ਰਾਏ, ਜਗਜੀਤ ਸੇਠ, ਪਰਮਜੀਤ ਰਾਏ, ਹਰਮਨ ਨਹਿਰਾ, ਅਨੂਪ ਦੁੱਗਲ, ਸਾਹਿਬਜੀਤ ਸਾਬੀ, ਜਸ਼ਨ ਮਹਿਰਾ, ਮਨਦੀਪ ਬਾਸੀ, ਮੈਡਮ ਸਪਨਾ ਸ਼ਾਰਦਾ, ਮੈਡਮ ਤੰਨੂ, ਮੈਡਮ ਰਮਨਦੀਪ ਕੌਰ, ਮੈਡਮ ਆਸ਼ੂ ਬੱਗਾ ਆਦਿ ਹਾਜ਼ਰ ਸਨ। ਪੇਸ਼ ਹੈ ਇੱਕ ਰਿਪੋਰਟ।
आज ਸਰਬ ਨੌਜਵਾਨ ਸਭਾ की ओर से हमें आमंत्रित किया था इंटरनेशनल योग के उपलक्ष्य में, तो हमने इनको योग अभ्यास करवाया। हमारा भारतीय योग संस्थान की ओर से आना इसीलिए था कि हम इन बच्चों को अपने साथ जोड़ सकें और इन बच्चों को प्रेरित करके हमने इनको अपने साथ जोड़ने का आह्वान दिया है और इन्होंने भी हमें आश्वस्त किया है कि हम आपके साथ जुड़कर योग को अपनाएंगे और स्वस्थ व निरोगी जीवन जीने का प्रयास करेंगे।
ਅੱਜ ਸਰਬ ਨੌਜਵਾਨ ਸਭਾ ਨਹਿਰੂ ਯੁਵਾ ਕੇਂਦਰ ਕਪੂਰਥਲਾ ਵੱਲੋਂ ਵਰਲਡ ਯੋਗਾ ਡੇ ਮਨਾਇਆ ਜਾ ਰਿਹਾ ਆਰੀਆ IMT institute ਦੇ ਅੰਦਰ ਔਰ ਬਹੁਤ ਵੱਡਾ ਸੁਨੇਹਾ ਜਿਹੜਾ ਅੱਜ ਦਿੱਤਾ ਲੋਕਾਂ ਨੂੰ ਕਿ ਆਓ ਆਪਣੀ ਸਿਹਤ ਪ੍ਰਤੀ ਜਾਗਰੂਕ ਹੋਈਏ। ਸਾਡੀ ਸਿਹਤ ਚੰਗੀ ਹੋਵੇਗੀ ਤਾਂ ਸਾਡਾ ਜਿਹੜਾ ਦਿਮਾਗ ਆ ਉਹ ਤੰਦਰੁਸਤ ਹੋਵੇਗਾ ਔਰ ਜ਼ਿੰਦਗੀ ਦੀ ਦੌੜ ਭੱਜ ਦੇ ਵਿੱਚੋਂ ਆਪਣੇ ਆਪ ਲਈ ਟਾਈਮ ਕੱਢਣਾ ਬਹੁਤ ਜ਼ਰੂਰੀ ਆ, ਆਪਣੇ ਸਰੀਰ ਲਈ। ਔਰ ਸਭ ਨੂੰ ਬੇਨਤੀ ਆ ਕਿ ਜਿੰਨੀਆਂ ਵੀ ਸਾਡੀਆਂ ਜਾਇਦਾਦਾਂ ਵਾਂ, ਕੋਠੀਆਂ, ਕਾਰਾਂ, ਜਿੰਨੇ ਵੀ ਸਾਡੇ ਬੈਂਕ ਬੈਲੈਂਸ ਆ, ਉਹ ਇੱਥੇ ਪਏ ਰਹਿ ਜਾਣੇ ਆ। ਜੇਕਰ ਸਾਡਾ ਸਰੀਰ ਤੰਦਰੁਸਤ ਨਾ ਹੋਇਆ ਤਾਂ ਸਾਡੇ ਕਿਸੇ ਕੰਮ ਨਹੀਂ ਆਉਣਗੇ। ਔਰ ਸਰਬ ਨੌਜਵਾਨ ਸਭਾ ਨੇ, ਸਾਰੀ ਟੀਮ ਨੇ ਬਹੁਤ ਵਧੀਆ ਉਪਰਾਲਾ ਕਰਕੇ ਸਾਡੇ ਬੱਚਿਆਂ ਨੂੰ ਇੱਕ ਚੰਗਾ ਸੁਨੇਹਾ ਦਿੱਤਾ ਵਾ, ਸਮਾਜ ਨੂੰ ਚੰਗਾ ਸੁਨੇਹਾ ਦਿੱਤਾ ਕਿ ਆਓ ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਰੋਜ਼ਾਨਾ ਦੀ ਤਰ੍ਹਾਂ ਅਸੀਂ ਯੂਜ਼ ਕਰੀਏ, ਤਾਂ ਜੋ ਸਮਾਜ ਜਿਹੜਾ ਵਾ ਤੰਦਰੁਸਤ ਹੋ ਸਕੇ, ਚੰਗਾ ਹੋ ਸਕੇ ਔਰ ਅੱਗੇ ਵਧ ਸਕੇ। ਸਭ ਨੂੰ ਬੇਨਤੀ ਆ ਕਿ ਅੱਜ ਦੇ ਇਸ ਸ਼ੁਭ ਮੌਕੇ ਦੇ ਉੱਪਰ ਸਭ ਨੂੰ ਸ਼ੁਭ ਕਾਮਨਾਵਾਂ ਔਰ ਅੱਗੇ ਵਧਣ ਲਈ ਅਸੀਂ ਪ੍ਰੇਰਣਾ ਦਿੰਦੇ ਹਾਂ ਕਿ ਆਓ ਰਲ ਮਿਲ ਕੇ ਸਮਾਜ ਨੂੰ ਤੰਦਰੁਸਤ ਕਰੀਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।